आज सरदार जगजीत सिंह डल्लेवाल जी के आमरण अनशन का तिरानवेवा दिन है और कल सुबह से ही जगजीत सिंह डल्लेवाल जी का स्वास्थ्य बहुत तेजी से बिगड़ रहा है कल अचानक से उनका ब्लड प्रेशर बढ़ के एक सौ बटा एक हो गया था जो बहुत ही ज्यादा एबनॉर्मल था और ब्लड प्रेशर बहुत तेजी से फ्लक्चुएट कर रहा था डॉक्टरों ने काफी समय तक प्रयास किए कई घंटों के प्रयासों के बाद कल एक बार ब्लड प्रेशर था वो स्टेबल आ गया था आज सरदार जगजीत सिंह डल्लेवाल जी को सुबह से ही 103 से भी ज्यादा का बुखार है और आप अभी डॉक्टरों के कहे अनुसार है उसके पैरों के ऊपर भी गीले पानी से उनको अभी कपड़े से कंट्रोल में करने की कोशिश करी जा रही है और सर पे भी माथे पे भी लगातार जो पानी है वो पानी उससे करके कंट्रोल करने का प्रयास किया जा रहा है लगभग दो घंटे से ये चल रहा है उसके बावजूद जो बुखार है वो 103 से नीचे नहीं आ रहा है 103 से ऊपर ही बुखार है और जो यूरिन की रिपोर्ट आई है यूरिन की रिपोर्ट में जो कीटोन है किटोन भी पॉजिटिव उसकी रिपोर्ट आई है और अगर आप यहाँ इस हाथ में देखोगे जो बार बार जो हम कई बार बात कहते हैं परसों से इस हाथ में ड्रिप लगी थी लेकिन उसके बाद नशे ब्लॉक होने के बाद यहाँ भी सूजन आ रखी है ये हाथ ये वाला हाथ भी थोड़ा सा नॉर्मल है और इसमें देखो ये यहाँ पे पूरे तरीके से सूजन आ रखी है तो नशे हैं वो दो तीन दिन के बाद ब्लॉक हो जाती हैं और फिर वो ड्रिप भी नहीं लग पाती है तो स्थिति है वो लगातार क्रिटिकल होती जा रही है स्थिति है वो लगातार बिगड़ती जा रही है इसीलिए हम यह कहते हैं कि हमारी केंद्र सरकार को किसानों की और परीक्षा नहीं लेनी चाहिए किसानों के धैर्य को और नहीं परखना चाहिए और जल्द से जल्द एमएसपी गारंटी कानून बनाने समेत हमारी सारी मांगे पूरी करनी चाहिए तो जिनमें सारा ही कुछ आपा नु दसयागा कल तो ही जड़ी पोजीशन है प्रधान जी दी बिगड़ने ज्यादा नाजुक हुई है ਤੋ ਮੈਂ ਇਸ ਸਥਿਤੀ ਦੇ ਵਿੱਚ ਦੇਖੋ ਡਾਕਟਰਾਂ ਵਾਲਾ ਪੋ ਤਾਂ ਜਿਹੜੀ ਕਹਿੰਦਾ ਮੈਡੀਕਲ ਐਡ ਹੈ ਉਹ ਆਪਾਂ ਕੱਲੀ ਗਲੂਕੋਸ਼ੀ ਹੀ ਲੈ ਰਹੇ ਆਂ ਬਾਹਰ ਜਿਹੜਾ ਕੁਝ ਚੱਲ ਰਿਹਾ ਹੈ ਬਾਹਰ ਜਿਹੜਾ ਪ੍ਰਚਾਰ ਹੋ ਰਿਹਾ ਹੈ ਮੈਂ ਕਹਿੰਨਾ ਹਕੀਕਤ ਤੋਂ ਬਾਹਰ ਆ ਗਰਾਊਂਡ ਲੈਵਲ ਤੇ ਜਿਹੜੇ ਇੱਥੇ ਬੰਦੇ ਨਾਲ ਨੇ ਜਿਹੜੇ ਸਾਡੇ ਮੁੰਡੇ ਇਹ ਨਾਲ ਦੇ ਸੇਵਾ ਕਰ ਰਹੇ ਨੇ ਜਿਹੜਾ ਅੱਜ 95 ਦਿਨਾਂ ਤੋਂ 96 ਦਿਨਾਂ ਤੋਂ ਉਹਨਾਂ ਦੀ ਸੇਵਾ ਕਰ ਰਹੇ ਨੇ ਪ੍ਰਧਾਨ ਜੀ ਦੀ ਉਹਨਾਂ ਨੂੰ ਪਤਾ ਗਰਾਉਂਡ ਲੈਵਲ ਤੇ ਮੈਂ ਇਸ ਹਾਲਾਤ ਦੇ ਵਿੱਚ ਇੱਕ ਤਾਂ ਬੇਨਤੀ ਕਰਦਾ ਸੁੱਚੇ ਆਪਣੇ ਫੋਰਮ ਦੇ ਆਗੂਆਂ ਨੂੰ ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਬੈਠੇ ਨੇ ਇਸ ਨਾਜ਼ਕ ਹਾਲਾਤ ਦੇ ਨਾਲ ਘੱਟੋ-ਘੱਟ ਤਾਲਮਿਲ ਸਾਨੂੰ ਬਤਾਉਣਾ ਚਾਹੀਦਾ ਹੈ ਤੋਂ ਸਰਕਾਰ ਪਮਾ ਗੱਲਬਾਤ 19 ਮਾਰਚ ਵਾਲੀ ਹੈ ਉਧਰ ਤੋਂ ਛੱਡ ਕੇ ਜਿਹੜੇ ਇੰਨਾ ਸਮਾਂ ਉਹ ਸਾਨੂੰ ਜ਼ਰੂਰ ਵਿਚਾਰਨ ਦਾ ਬਣਦਾ ਕਿ ਇਸ ਹਾਲਾਤ ਦੇ ਵਿੱਚ ਨਜਿੱਠਣ ਵਾਸਤੇ ਸਾਡਾ ਕਿਹੜੀ ਅਗਲੀ ਰਣਨੀਤੀ ਤਿਆਰ ਜਿਵੇਂ ਅੱਜ ਹੀ ਮੈਂ ਕੱਲ੍ਹ ਅਸੀਂ ਫੋਰਮ ਦੀ ਮੀਟਿੰਗ ਬੁਲਾ ਲਈ ਐ ਅੱਜ 12 ਵਜੇ ਖਨੌਰੀ ਬਾਡਰ ਤੇ ਸਾਡੇ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋ ਰਹੀ ਆ ਇਹ ਸਾਰੀ ਸਥਿਤੀ ਤੇ ਨਜਿੱਠਣ ਵਾਸਤੇ ਤੇ ਵਿਚਾਰਨ ਵਾਸਤੇ ਤੇ ਖਾਸ ਕਰਕੇ ਬੀਕੇ ਜੂ ਸਿੱਧੂਪੁਰ ਦਾ ਜਿੰਨਾ ਸਾਡਾ ਪਰਿਵਾਰ ਐ ਉਹਨਾਂ ਨੂੰ ਵੀ ਪੇਲ ਆ ਕਿ ਆਪਦੇ ਕੰਮ ਤੰਦੇ ਛੱਡ ਕੇ ਸਾਰੇ ਖਨੌਰੀ ਪਹੁੰਚੋ ਤੇ ਸਾਡੇ ਫੋਰਮ ਦੀ ਜਿਹੜੀ ਮੀਟਿੰਗ ਹੋ ਰਹੀ ਆ ਉਹਦੇ ਵਿੱਚ ਇਸ ਗੱਲ ਤੇ ਚਰਚਾ ਵੀ ਕਰਨੀ ਆ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਵੀ ਵਿਚਾਰ ਕਰਨਾ ਐ ਤਾਂ ਮੈਨੂੰ ਲੱਗਦਾ ਕਿ ਸਰਕਾਰ ਅਣਗਹਿਲੀ ਕਰਕੇ ਇਹਨਾਂ ਕੋਲੇ ਓਡਾ ਪ੍ਰਬੰਧ ਨਾ ਹੋਣ ਕਰਕੇ ਤਾਂ ਅਸੀਂ ਇੱਕ ਸਾਡੇ ਬਲਾਕ ਪ੍ਰਧਾਨ ਸੀ ਉਹਨੂੰ ਟੈਕ ਆਇਆ ਉਹਨੂੰ ਵੀ ਬੜੀ ਮੁਸ਼ਕਲ ਦੇ ਨਾਲ ਰਜਿਤਰਾ ਹਸਤੂਲ ਦੇ ਵਿੱਚ ਦਾਖਲ ਕਰਵਾਇਆ ਤਾਂ ਇਸ ਹਾਲਾਤਾਂ ਤੋਂ ਮੈਨੂੰ ਲੱਗਦਾ ਸਰਕਾਰ ਵੱਲ ਨਿਬਾਲਾ ਦੇਖਿਆ ਜਾ ਸਕਦਾ ਆਪਾਂ ਆਪਦੇ ਫੋਰਮ 'ਚ ਵਿਚਾਰ ਗਏ ਆਪਦੀ ਜਸੇਬੰਦੀ 'ਚ ਵਿਚਾਰ ਗਏ ਵਿਚਾਰ ਕੇ ਇਹੋ ਜੀ ਨਾਚਕ ਹਾਲਾਤ ਨਾਲ ਨਜਿੱਠਣ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਆਪਾਂ ਖਨੋਰੀ ਇਸ ਫਲਾਤ ਇਸ ਮੋਰਚੇ ਦੇ ਵਿੱਚ ਆ ਕੇ ਵਿਚਾਰ ਗਏ ਤਾਂ ਅਗਲੀ ਜਿਹੜੀ ਰਣਨੀਤੀ ਤੈਅ ਹੈ ਉਹ ਬਣਾ ਕੇ ਕਿਉਂਕਿ ਅਸੀਂ ਬਹੁਤ ਕੁਝ ਕਿਹਾ ਤੇ ਬਹੁਤ ਕੁਝ ਕਰਿਆ ਹੁਣ ਮੈਨੂੰ ਇਹ ਲੱਗਦਾ ਪਰਖ ਸਾਹਮਣੇ ਆ ਰਹੀ ਆ ਜੋ ਲੋਕਾਂ ਨਾਲ ਵਾਦਾ ਕੀਤਾ ਅਸੀਂ ਘਟੋ-ਘਟੇ ਵਾਦਾ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੋਂ ਘੱਟ ਕਿਤੇ ਵੀ ਕੋਈ ਸਮਝੌਤਾ ਤੇ ਕਿਤੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਕਿਤੇ ਵੀ ਸਮਝੌਤਾ ਨਹੀਂ ਹੋ ਜੂਗਾ ਖਾਣ ਪੀਣਾਂ ਦੀਆਂ ਜਿਹੜੀਆਂ ਚਰਚਾ ਵਾਰ ਹੋ ਰਹੀ ਹੈ ਫੋਟੋਮਾਂ ਬਣ ਰਿਹਾ ਕੋਈ ਕੋਈ ਵੀਡੀਓ ਪਾ ਰਿਹਾ ਕੋਈ ਆੜੂ ਪਾ ਰਿਹਾ ਹੈ ਉਹ ਮੈਨੂੰ ਲੱਗਦਾ ਕਿ ਆਪਦੇ ਸਿਆਸੀ ਦਾ ਨੂੰ ਬਚਾਉਣ ਵਾਸਤੇ ਇਹ ਜਾਂ ਗਲਤ ਪ੍ਰਚਾਰ ਹੋ ਰਿਹਾ ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਦੋਨੇ ਫਾਰਮਾਂ ਦੇ ਆਗੂ ਲਗਭਗ 8 ਸਾਲ ਤੋਂ ਉੱਪਰ ਟੱਪ ਗਏ ਸਾਡੀਆਂ ਜਿਹੜੀਆਂ 12 ਮੰਗਾਂ ਤੇ ਅਸੀਂ ਸਰਕਾਰ ਨੂੰ ਲਿਆਂਦਾ ਹੁਣ ਲਾਗੂ ਕਰਵਾਉਣ ਲਈ ਪ੍ਰਭੂ ਮੈਨੂੰ ਲੱਗਦਾ ਕਿ ਉਹ ਸਥਿਤੀ ਬਹੁਤ ਜਿਹੜੀ ਨਾਚ ਕੇ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਵਾਕਿਆ ਜਿਹੜਾ 100 ਦਿਨ ਹੋਣ ਜਾ ਰਿਹਾ ਹੈ 100 ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਉਹ ਦਿਖ ਰਿਹਾ ਜੇ ਬੁਖਾਰ ਚੜ ਗਿਆ ਉਹ ਕੰਟਰੋਲ ਨਹੀਂ ਹੁੰਦਾ ਤਾਂ ਕਿਤੇ ਬੀਪੀ ਪਤ ਗਿਆ ਉਹ ਕੰਟਰੋਲ ਨਹੀਂ ਹੁੰਦਾ ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ ਤਾਂ ਇਸ ਕਰਕੇ ਮੈਂ ਅਪੀਲ ਕਰਦਾ ਕਿ ਇਸ ਔਖੇ ਘੜੀ ਦੇ ਵਿੱਚ ਸਾਰੇ ਫੋਰਮ ਦੇ ਆਗੂ ਤੇ ਸਾਰੇ ਬੀਕੇਜੂ ਸਿੱਧੂਪੁਰ ਦੇ ਵਰਕਰ ਉਹਨਾਂ ਨੂੰ ਪੇ ਲੈ ਕੇ ਖਨੌਰੀ ਪਹੁੰਚੀ ਤੇ ਆਪਾਂ ਜਰੂਰ ਇਸ ਸਥਿਤੀ ਤੇ ਵਿਚਾਰ ਕੇ ਅਗਲਾ ਕੋਈ ਐਕਸ਼ਨ ਸਖਤ ਦੇ